ਜਿਹੜੇ ਭਾਸ਼ਣ ਹੋਣ ਲੱਗ ਤੁਹਾਡੇ ਗੈਰ ਰਾਜਨੀਤਿਕ ਧੜੇ ਵੱਲੋਂ ਤੇ ਉਧਰੋਂ ਉਗਰਾਹਾਂ ਸਾਹਿਬ ਵੱਲੋਂ ਜਾਂ ਐਸਕੇਐਮ ਵੱਲੋਂ, ਤੁਹਾਨੂੰ ਲੱਗਦਾ ਵੀ ਉਸ ਨੂੰ ਲੈ ਕੇ ਭਵਿੱਖ ਦੇ ਵਿੱਚ ਜਾਂ ਆਉਣ ਵਾਲੇ ਪੰਜ ਛੇ ਮਹੀਨਿਆਂ ਦੇ ਵਿੱਚ ਬਹੁਤ ਵੱਡਾ ਪੰਜਾਬ ਨੂੰ ਨੁਕਸਾਨ ਝੱਲਣਾ ਪੈ ਸਕਦਾ?
ਪ੍ਰਚਾਰ ਤੇ ਕਹਿੰਦੇ ਨੇ ਕਿ ਅਸੀਂ ਕਮੇਟੀ ਬਣਾ ਦੀ, dallewal ਨਾਲ ਗੱਲ ਕਰ ਲਈ, dallewal ਨੇ ਟਾਈਮ ਨਹੀਂ ਦਿੱਤਾ।
ਹੂੰ ਜੀ
ਉਹਨਾਂ ਉਹਨਾਂ ਬੰਦਿਆਂ ਨੂੰ ਪੁੱਛੋ। ਉਹ ਬਹਿਰੂ ਸਾਹਿਬ ਨੇ ਕੱਲ੍ਹ ਇਹਦਾ ਬਿਆਨ ਦੇ ਕੇ ਸਪਸ਼ਟ ਕਰਤਾ ਕਿ ਸਾਡੀ ਡਿਊਟੀ ਲੱਗੀ ਸੀ dallewal ਨਾਲ ਗੱਲ ਕਰਨ ਦੀ, ਲੇਕਿਨ ਅਸੀਂ ਹੀ ਨਹੀਂ ਮਤਲਬ dallewal ਕੋਲੇ ਗਏ।
ਜੀ ਹਾਂ, ਜਿਹੜੇ ਪਿੱਛੋਂ ਇਹੋ ਜਿਹੇ ਬਿਆਨ ਆ ਰਹੇ ਆ ਵੀ ਉਹ ਸਾਡੇ ਹੁੰਦੇ ਦਿੱਲੀ ਬਾਗੇ ਸੀਗੇ, ਹੁਣ ਦਿੱਲੀ ਜਾ ਕੇ ਦਿਖਾਉਣ।
ਸਰਕਾਰ ਸਾਡੇ ਨਾਲ ਇੱਥੇ ਗੱਲ ਕਰਨ ਆ ਰਹੀ ਹੈ, ਤਾਂ ਫਿਰ ਮੈਂ ਇਹ ਥਾਪੀਆਂ ਮਾਰੀ ਜਾਵਾਂ ਕਿ ਸਰਕਾਰ ਅਸੀਂ ਤਾਂ ਪੰਜਾਬ 'ਚ ਸੱਦ ਲਈ ਗੱਲਾਂ ਗੱਲਬਾਤ ਕਰਨ ਲਈ।
ਹੂੰ ਹੂੰ
ਇਹ ਗੱਲਾਂ ਬੇਲੋੜੀਆਂ ਹੁੰਦੀਆਂ ਨੇ।
ਪਰ ਜਿਹੜੀਆਂ ਤੁਸੀਂ ਮੰਗਾਂ ਮਨਾਉਣੀਆਂ, ਜੇ ਉਹ ਤੁਹਾਡੇ ਅਕੋਰਡਿੰਗ ਸਾਰਾ ਓਕੇ ਕਰ ਵੀ ਦਿੰਦੇ ਹੋ, ਤੁਸੀਂ ਕਹਿ ਦਿੰਦੇ ਹੋ ਵੀ ਸਾਰਾ ਡਨ ਹੋ ਗਿਆ, ਤੇ ਜੇ ਉਹਨਾਂ ਨੇ ਕਹਿਤਾ ਵੀ ਇਹਦੇ ਚ ਆਹ ਫਲਾਨੀਆਂ ਕਮੀਆਂ ਆਈਆਂ, ਕੱਲ ਵੀ ਇੱਕ ਬਿਆਨ ਰਾਜੇਵਾਲ ਸਾਹਿਬ ਦੇ ਗਏ ਵੀ ਅਸੀਂ ਫਲਾਨੀ ਚੀਜ਼ ਨੂੰ ਇਸ ਤਾਂ ਕੰਡੈਮ ਕਰ ਦਾਂਗੇ, ਜੇ ਐਂ ਹੋ ਗਿਆ।
ਕੰਡੈਮ ਕਰਦੇ। ਹੁਣ ਹੁਣ ਸੋਚੋ ਗੱਲ, ਹੁਣ ਸਰਕਾਰ ਕੁਝ ਦੇਣ ਲੱਗੀ ਸੀ ਨਾ, ਸਰਕਾਰ ਕੁਝ ਸੋਚਣ ਲੱਗੀ ਸੀ ਨਾ, ਉਦੋਂ ਇਹ ਬਿਆਨ ਆਉਣਾ ਕਿੰਨਾ ਕੁ ਉਚਿਤ ਮੰਨਦੇ।
ਅੰਦਰੋਂ ਤਾਂ ਰਿਪੋਰਟ ਇਹ ਆ ਰਹੀ ਹੈ ਵੀ ਜਦੋਂ ਤੁਸੀਂ ਐਮਐਸਪੀ ਦੀ ਗੱਲ ਕੀਤੀ, ਤੁਹਾਨੂੰ ਪਿਊਸ਼ ਗੋਇਲ ਨੇ ਕਹਿਤਾ ਵੀ ਇੱਕ ਰੁਪਿਆ ਨਹੀਂ ਮਿਲਦਾ।
ਕੱਲ ਦਾ ਰੌਲਾ ਪਿਆ, ਮੈਨੂੰ ਨਹੀਂ ਪਤਾ ਹਜੇ ਮੇਰੇ ਨਾਲ ਸਰਕਾਰ ਦੀ ਕੋਈ ਗੱਲ ਨਹੀਂ, ਨਾ ਸਰਕਾਰ ਨੇ ਸਾਨੂੰ ਹਜੇ ਪ੍ਰਪੋਜ਼ਲ ਦਿੱਤੀ ਸੀ ਕਿ ਅਸੀਂ ਮਤਲਬ ਤੁਹਾਨੂੰ ਐਮਐਸਪੀ ਦੀ ਗਰੰਟੀ ਦੇ ਲਈ ਆਰਡੀਨੈਂਸ ਜਾਰੀ ਕਰਾਂਗੇ।
ਜੀ ਹਾਂ ਹਾਂ
ਕੁਝ ਨਹੀਂ ਹੋਇਆ ਸੀ, ਸਾਡੇ ਕੋਲੇ ਕੋਈ ਪ੍ਰਪੋਜ਼ਲ ਨਹੀਂ ਸੀ।
ਜੀ ਹੂੰ
ਪਰ ਉਹਨਾਂ ਨੂੰ ਕਿੱਥੋਂ ਪਤਾ ਲੱਗਾ ਵੀ ਸਰਕਾਰ ਮਤਲਬ ਆਰਡੀਨੈਂਸ ਲਿਆ ਸਕਦੀ ਹੈ?
ਹੁਣ ਜਿਹੜਾ ਸਰਕਾਰ ਕਹੇਗੀ ਉਹ ਪੰਜ ਸਾਲਾਂ ਵਾਲਾ ਕਹੇਗੀ, ਉਹ ਮੱਕੀ ਤੇ ਕਹੇਗੀ ਆ, ਕਪਾਹ ਤੇ ਕਹੇਗੀ ਆ, ਦਾਲਾਂ ਤੇ ਕਹੇਗੀ ਆ, ਉਹਦੀਆਂ ਕੀ ਸ਼ਰਤਾਂ? ਉਹਦਾ ਹਜੇ ਤਾਂ ਪ੍ਰਸਤਾਵ ਹੀ ਰੱਖਿਆ, ਉਹਦੀਆਂ ਸ਼ਰਤਾਂ ਵੀ ਫਿਰ ਹੋਣਗੀਆਂ ਕੁਆਲਿਟੀ ਚੈੱਕ ਨੂੰ ਲੈ ਕੇ, ਹੋਰ ਬਹੁਤ ਸਾਰੀਆਂ ਚੀਜ਼ਾਂ।
ਨਹੀਂ, ਉਹ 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 ਬਾਕੀ ਗੱਲਾਂ ਬਾਅਦ ਚ ਆਉਣਗੀਆਂ ਹਜੇ ਬਾਕੀ ਸਾਰੀਆਂ, ਲੇਕਿਨ ਹਜੇ ਉਹਨਾਂ ਦੀ ਪ੍ਰਪੋਜ਼ਲ ਆਈ ਹੈ, ਅਸੀਂ ਉਹਦੇ ਨਾਲ ਸਹਿਮਤੀ ਨਹੀਂ ਦਿੱਤੀ ਹਜੇ।
ਹਾਂ ਹੂੰ ਤੁਹਾਡੇ ਨਾਲ ਵਾਅਦਾ ਹੁੰਦਾ ਵੀ ਤੁਹਾਡੇ ਪੇਜ ਓਪਨ ਹੋਣਗੇ, ਉਹ ਤਾਂ ਹੋਰ ਸਗਾਂ ਦੀ ਬੰਦ ਹੋ ਗਏ।
ਦੇਖੋ, ਮੈਂ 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 ਬੇਨਤੀ ਕਰਦਾ, ਅਸੀਂ ਆ ਕੱਲ ਦਾ ਮਨ ਹੀ ਇਹ ਬਣਾਇਆ ਹੋਇਆ ਹੈ ਕਿ ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਜਾ ਰਹੀ ਸੀ ਉਦੋਂ ਕਿਹੜਾ ਇੰਟਰਨੈਟ ਚੱਲਦਾ ਸੀ?
ਜੀ। ਤੇ ਜੇ ਤੁਹਾਡਾ ਨਹੀਂ ਇਹ ਸਾਰੀ ਸਹਿਮਤੀ ਬਣਦੀ, ਜਿਵੇਂ ਪੰਧੇਰ ਸਾਹਿਬ ਨੇ ਕਹਿਤਾ ਵੀ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਅਸੀਂ ਦਿੱਲੀ ਕੂਚ ਦਾ ਕਰ ਦੇਣਾ, ਫਿਰ ਤੁਹਾਡਾ ਉਹੀ ਐਕਸ਼ਨ ਪਲਾਨ ਰਹੂ?
ਨਹੀਂ, ਦੇਖੋ ਇਹ ਤਾਂ ਸੁਭਾਵਿਕ ਹੈ ਕਿ
ਜੇ ਤੁਸੀਂ ਅੱਗੇ ਜਾਂਦੇ ਹੋ, ਅਗਵਾਈ ਦੇ ਵਿੱਚ ਕਿਸਾਨ ਆਗੂ ਮੂਹਰੇ ਹੋਣਗੇ ਕਿ ਨੌਜਵਾਨ? ਜਾਂ ਉਹ
rattan ਤੁਸੀਂ ਉੱਥੇ ਸੀਗੇ, ਖਨੌਰੀ ਸੀ, ਸਾਡਾ ਜਨਰਲ ਸੈਕਟਰੀ ਕਾਕਾ ਸਿੰਘ ਕੋਟੜਾ ਤੁਹਾਡੇ ਵਿੱਚ ਫਿਰਦਾ ਸੀ, ਠੀਕ ਹੈ।
ਹੂੰ ਖਨੌਰੀ ਜੀ ਹੂੰ ਬਿਲਕੁਲ।
ਇੱਥੋਂ ਵਾਲੇ ਪੱਤਰਕਾਰਾਂ ਤੋਂ ਪੁੱਛ ਲਿਆ dallewal ਤੇ ਪੰਧੇਰ ਕਿੱਥੇ ਸੀ।
ਹੂੰ ਪੰਜਾਬ ਸਰਕਾਰ ਦਾ ਰਵੱਈਆ, ਇੱਕ ਕਮੈਂਟ ਕਿਹੇ ਜਿਹਾ ਲੱਗ ਰਿਹਾ ਸਾਰੇ ਦੇ? ਕੀ ਉਹ ਵਾਕਿਆ ਦੇ ਵਿੱਚ ਮਤਲਬ ਪੰਜਾਬ ਵਾਲੀ ਉਹ ਭੂਮਿਕਾ ਨਿਭਾ ਰਹੇ ਆ ਮੁੱਖ ਮੰਤਰੀ ਸਾਹਿਬ, ਕਿ ਤੁਹਾਨੂੰ ਸ਼ੱਕੀ ਲੱਗਦਾ?
ਮੈਨੂੰ ਲੱਗਦਾ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal ਸਵਾਗਤ ਕਰਦੇ ਹਾਂ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ। ਬਹੁਤ ਚੀਜ਼ਾਂ ਗੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਗੀਆਂ, ਪਰ ਪਿੱਛੇ ਇਹ ਬਾਰਡਰਾਂ ਤੋਂ ਹਟ ਕੇ, ਸ਼ੰਭੂ ਬੈਰੀਅਰ ਤੋਂ ਪਾਸੇ ਹਟ ਕੇ ਜਾਂ ਖਨੌਰੀ ਤੋਂ ਪਾਸੇ ਹਟ ਕੇ ਪਿੱਛੇ ਵੀ ਇੱਕ ਬਹੁਤ ਤਕੜੀ ਚੀਜ਼ ਚੱਲ ਰਹੀ ਆ। ਪੰਜਾਬ ਦੇ ਲੋਕ ਉਹਨੂੰ ਸਮਝ ਵੀ ਰਹੇ ਨੇ, ਕਿਸਾਨ ਆਗੂ ਵੀ ਸਮਝ ਰਹੇ ਨੇ। ਚੌਥੀ ਮੀਟਿੰਗ ਤੋਂ ਬਾਅਦ ਸਰਕਾਰ ਦਾ ਇੱਕ ਜਿਹੜਾ ਵੱਡਾ ਪਲਾਨ ਸੀ, ਉਹਨੂੰ ਬੀ ਪਲਾਨ ਵੀ ਕਹਿ ਸਕਦੇ ਹੋ, ਇੱਕ ਪ੍ਰਪੋਜ਼ਲ ਸਾਹਮਣੇ ਨਿਕਲ ਕੇ ਆ ਗਿਆ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪਰ ਜਿਹੜਾ ਪੰਜਾਬ ਦੇ ਵਿੱਚ ਕੁਝ ਹੋ ਰਿਹਾ ਹੈਗਾ, ਚਾਹੇ ਉਹ ਰਾਜਨੀਤਿਕ ਧੜੇ ਹੋਣ ਜਾਂ ਉਹ ਕਿਸਾਨੀ ਧੜੇ ਤੋਂ ਅਲੱਗ ਧੜੇ ਹੋਣ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਜਾਂ ਅਧਿਆਪਕ ਬੇਰੁਜ਼ਗਾਰ ਜਥੇਬੰਦੀਆਂ, ਉਹਨਾਂ ਦੇ ਵਿੱਚ ਇਸ ਕਿਸਾਨੀ ਅੰਦੋਲਨ ਨੂੰ ਲੈ ਕੇ ਜਿਹੜੀ ਇੱਕ ਤਸਵੀਰ ਬਣ ਰਹੀ ਆ ਤੇ ਇੱਕ ਜਿਹੜੀ ਤਸਵੀਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ Jagjeet Singh Dallewal. dallewal ਸਾਹਿਬ, ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
dallewal ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਸ ਅੰਦੋਲਨ ਤੋਂ ਥੋੜਾ ਜਿਹਾ ਪਾਸੇ ਹਟ ਕੇ ਉਹ ਇਹ ਆ ਵੀ ਜਿਹੜੇ ਕਮੈਂਟ ਹੋਣ ਲੱਗੇ ਜਾਂ ਜਿਹੜੇ ਭਾਸ਼ਣ ਹੋਣ ਲੱਗੇ ਤੁਹਾਡੇ ਗੈਰ ਰਾਜਨੀਤਿਕ ਧੜੇ ਵੱਲੋਂ ਤੇ ਉਧਰੋਂ ਉਗਰਾਹਾਂ ਸਾਹਿਬ ਵੱਲੋਂ ਜਾਂ ਐਸਕੇਐਮ ਵੱਲੋਂ, ਤੁਹਾਨੂੰ ਲੱਗਦਾ ਵੀ ਉਸ ਨੂੰ ਲੈ ਕੇ ਭਵਿੱਖ ਦੇ ਵਿੱਚ ਜਾਂ ਆਉਣ ਵਾਲੇ ਪੰਜ ਛੇ ਮਹੀਨਿਆਂ ਦੇ ਵਿੱਚ ਬਹੁਤ ਵੱਡਾ ਪੰਜਾਬ ਨੂੰ ਨੁਕਸਾਨ ਝੱਲਣਾ ਪੈ ਸਕਦਾ?
ਦੇਖੋ, ਸਵਾਲ ਕੀ ਹੈ ਸਭ ਤੋਂ ਵੱਡਾ ਰਤਨ, ਇਹਨੂੰ ਨਾ ਜਿੰਨਾ ਚਿਰ ਅਸੀਂ ਸਾਰੇ ਸਿਨੈਰੀਓ ਨੂੰ ਸਮਝਦੇ ਨਹੀਂ ਸਾਰੀ ਪਿਕਚਰ ਨਹੀਂ ਸਾਡੇ ਸਾਹਮਣੇ ਆਉਂਦੀ, ਓਨਾ ਚਿਰ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਤੇ ਆਮ ਲੋਕਾਂ ਦੇ ਵਿੱਚ ਵੀ ਇਹ ਗੱਲਾਂ ਰਹਿਣਗੀਆਂ, ਖੜੀਆਂ ਰਹਿਣਗੀਆਂ
ਜੀ, ਜੀ।
ਅ ਅਸੀਂ ਸਾਡੀ ਲੜਾਈ ਕਿਸੇ ਨਾਲ ਕੋਈ ਨਹੀਂ ਹੈ
ਜੀ,
ਕਿਸੇ ਜਥੇਬੰਦੀ ਨਾਲ ਕਿਸੇ ਦੀ ਕੋਈ ਲੜਾਈ ਨਹੀਂ
ਜੀ,
ਕਿਸੇ ਬੰਦੇ ਨਾਲ ਕੋਈ ਲੜਾਈ ਨਹੀਂ ਤੁਹਾਨੂੰ ਪਤਾ ਹੋਵੇਗਾ ਕਿ ਪਿਛਲੀ ਵਾਰੀ ਜਦੋਂ ਇਕੱਠੇ ਕੀਤੇ ਆ ਸਾਰਿਆਂ ਨੂੰ ਇਕੱਠੇ ਕਰਨ ਦੇ ਵਿੱਚ ਵੀ dallewal ਨੇ ਮਤਲਬ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਇਕੱਠੇ ਕੀਤੇ, ਭੱਜ ਨੱਸ ਕਰਕੇ ਜ਼ੋਰ ਲਾਇਆ ਪਤਾ ਨਹੀਂ ਕਿੰਨਾ ਤੇਲ ਫੂਕਤਾ ਇਹਨਾਂ ਨੂੰ ਇਕੱਠੇ ਕਰਨਾ ਸੀ।
ਜੀ। ਜੀ, ਜੀ ਜੀ, ਜੀ
ਚਲੋ ਹੋ ਗਏ
ਜੀ।
ਹੁਣ ਉਸ ਤੋਂ ਬਾਅਦ ਜਿਹੜੀਆਂ ਵਿਚਾਰਧਾਰਾਵਾਂ ਹੁੰਦੀਆਂ ਨੇ ਨਾ ਜੀ, ਅਗਰ ਇੱਕ ਵਾਰੀ ਮੁੱਦਿਆਂ ਤੇ ਸਾਂਝ ਤਾਂ ਬਣ ਜਾਂਦੀ ਹੈ ਪਰ ਜਦੋਂ ਫਿਰ ਉਹਨਾਂ ਵਿਚਾਰਧਾਰਾ ਉਸ ਆਪਦੀ ਉਹਦੀ ਵਿਚਾਰਧਾਰਾ ਦੇ ਮੁਤਾਬਕ ਫੈਸਲਾ ਹੋਣ ਦੀ ਬਜਾਏ ਦੂਜੀ ਦਿਸ਼ਾ ਵੱਲ ਨੂੰ ਫੈਸਲਾ ਜਾਂਦਾ ਹੈ ਉਦੋਂ ਫਿਰ ਉਹ ਮੋਰਚੇ ਦੇ ਵਿੱਚ ਗੜਬੜਾਂ ਦੇ ਮਾਹੌਲ ਪੈਦਾ ਹੁੰਦੇ।
ਜੀ, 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 ਹੂੰ
ਇਸੇ ਤਰ੍ਹਾਂ ਹੋਇਆ, ਤੁਸੀਂ ਦੇਖੋ ਤਿੰਨ ਕਾਨੂੰਨ ਆਏ, ਤਿੰਨ ਕਾਨੂੰਨ ਰੱਦ ਹੋ ਗਏ ਸਾਰਿਆਂ ਨੇ ਡਟ ਕੇ ਲੜ ਲਿਆ।
ਜੀ,
ਜਦੋਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀਆਂ ਗੱਲਾਂ ਚੱਲਣ ਲੱਗੀਆਂ, ਭਾਰਤ ਸਰਕਾਰ ਡਬਲਯੂ ਟੀ ਓ ਵੱਲ ਨੂੰ ਇੱਕ ਰੈਜੂਲੇਸ਼ਨ ਤੇਤੀ ਹੋਰ ਮੁਲਕਾਂ ਨਾਲ ਸਹਿਮਤ ਹੋ ਕੇ ਲਿਜਾਣ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਗਵਰਨਮੈਂਟ ਅਸੀਂ ਉੱਥੇ ਲੈ ਗਏ ਧੱਕ ਕੇ।
ਤਾਂ ਉਸ ਵੇਲੇ ਜਿਹੜੀ ਕੁਝ ਧਿਰਾਂ ਸਾਡੇ ਸੁਸਾਇਟੀ ਦੇ ਵਿੱਚ ਇਹੋ ਜਿਹੀਆਂ ਫਿਰਦੀਆਂ ਹੋਣਗੀਆਂ, ਅੱਜ ਵੀ ਹੋਣਗੀਆਂ, ਅੱਗੇ ਵੀ ਰਹਿਣਗੀਆਂ, ਪਿੱਛੇ ਵੀ ਹੈਗੀਆਂ ਨੇ, ਜਿਨ੍ਹਾਂ ਦੀ ਮਨਸ਼ਾ ਕਿਸਾਨੀ ਦਾ ਦਾ ਭਲਾ ਕਰਨਾ ਨਹੀਂ ਹੁੰਦੀ, ਉਹਨਾਂ ਦਾ ਕੁਝ ਰਾਜਨੀਤਿਕ ਆਪਦੀ ਪਹੁੰਚ ਨੂੰ ਕਿਵੇਂ ਮਜ਼ਬੂਤ ਕਰਨਾ, ਉਹਨਾਂ ਦੀ ਉੱਥੋਂ ਤੱਕ ਖੜੀ ਹੁੰਦੀ ਹੈ।
ਜੀ,
ਔਰ ਉਹਦੇ ਉਹਨਾਂ ਉਹਨਾਂ ਧੜਿਆਂ ਵੱਲੋਂ ਉਸ ਵੇਲੇ ਉੱਥੋਂ ਮੋਰਚਾ ਪੱਟ ਕੇ ਲਿਆਉਂਦੇ ਤੇ ਪੂਰਾ ਜ਼ੋਰ ਲੱਗ ਗਿਆ।
ਹੂੰ
ਹੁਣ ਇਹ ਕਿਉਂ ਲੱਗਿਆ? ਕੁਝ ਧੜੇ ਅੱਜ ਅੱਜ ਹਰ ਪੰਜਾਬੀ ਨੂੰ ਜਾਂ ਹਰ ਹਿੰਦੁਸਤਾਨੀ ਨੂੰ, ਹਰ ਭਾਰਤੀ ਨੂੰ ਐਮਐਸਪੀ ਦੀ ਲੋੜ ਹੈ ਹਰ ਭਾਰਤੀ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦੇ ਰੇਟ ਮਿਲਣ ਦੀ ਲੋੜ ਹੈ।
ਜੀ,
ਹਰ ਪੰਜਾਬੀ, ਹਿੰਦੁਸਤਾਨੀ, ਹਰ ਵਿਅਕਤੀ ਜਿਹੜਾ ਕਿਸਾਨੀ ਕਰਦਾ ਹੈ ਜਾਂ ਮਜ਼ਦੂਰ ਹੈ ਛੋਟਾ ਵਿਚੀਰ ਵਿਚਾਰਾ, ਉਹਦੇ ਕਰਜ਼ੇ ਦੀ ਮੁਕਤੀ ਦੀ ਗੱਲ ਹੋਣੀ ਚਾਹੀਦੀ ਹੈ ਠੀਕ ਹੈ, ਸਾਡਾ ਕਿਸਾਨ ਵਿਚਾਰੇ ਦੀ ਇਹ ਪਹੁੰਚ ਤੋਂ ਬਾਹਰ ਆ ਗੱਲਾਂ ਕਿ ਭਾਰਤ ਡਬਲਯੂ ਟੀ ਓ ਚੋਂ ਬਾਹਰ ਆਵੇ, ਇਹ ਇਹ ਸਾਰੇ ਨਹੀਂ ਸਮਝਦੇ।
ਜੀ। ਜੀ ਹੂੰ
ਸਾਡਾ ਕਿਸਾਨ ਨਹੀਂ ਵਿਚਾਰਾ ਸਮਝਦਾ ਕਿ ਡਬਲਯੂ ਟੀ ਓ ਕੀ ਫੰਡਾ ਹੈ, ਲੇਕਿਨ ਅਸੀਂ ਤਾਂ ਸਾਰੇ ਸਮਝਦੇ ਹਾਂ ਨਾ ਕਿ ਡਬਲਯੂ ਟੀ ਓ ਦੇ ਪ੍ਰਭਾਵ ਥੱਲੇ ਹੀ ਕਣਕ ਤੋਂ ਇੰਪੋਰਟ ਡਿਊਟੀ ਘਟਾਈ ਜਾ ਰਹੀ ਸੀ, ਡਬਲਯੂ ਟੀ ਓ ਦੇ ਪ੍ਰਭਾਵ ਥੱਲੇ ਹੀ ਸਾਡੇ ਦੇਸ਼ ਦੇ ਕਿਸਾਨਾਂ ਨੂੰ ਹੁਣ ਅਸੀਂ ਸਰਕਾਰ ਸਾਨੂੰ ਅਸੀਂ ਕਹਿੰਦੇ ਐਮਐਸਪੀ ਦੀ ਗਰੰਟੀ ਦੇ ਦਿਓ।
ਹੂੰ ਹੂੰ ਜੀ।
ਅਗਰ ਮੂੰਗੀ ਦੀ ਐਮਐਸਪੀ ਦੀ ਗਰੰਟੀ ਮਿਲ ਜਾਂਦੀ ਹੈ, ਦਾਲਾਂ ਦੀ ਐਮਐਸਪੀ ਦੀ ਗਰੰਟੀ ਮਿਲ ਜਾਂਦੀ ਹੈ, ਕੀ ਪੰਜਾਬ ਦਾ ਕਿਸਾਨ ਦਾਲਾਂ ਨਹੀਂ ਪੈਦਾ ਕਰ ਸਕਦਾ?
ਹੂੰ
ਕਰ ਸਕਦਾ ਹੈ ਨਾ। ਹੁਣ ਜੇ ਪੰਜਾਬ ਦਾ ਕਿਸਾਨ ਤੋਂ ਦਾਲਾਂ ਨਹੀਂ ਪੈਦਾ ਕਰਵਾਈਆਂ ਜਾ ਰਹੀਆਂ, ਇਹਨੂੰ ਐਮਐਸਪੀ ਦੀ ਗਰੰਟੀ ਨਹੀਂ ਦਿੱਤੀ ਜਾ ਰਹੀ, ਤੇ ਦਾਲਾਂ ਇਸ ਬਹਾਨੇ ਮੰਗਵਾਈਆਂ ਬਾਹਰ ਤੋਂ ਜਾ ਰਹੀਆਂ ਨੇ।
ਹੂੰ
ਜੇਕਰ ਦੋ ਢਾਈ ਲੱਖ ਕਰੋੜ ਦਾ ਪਾਮ ਆਇਲ ਬਾਹਰ ਤੋਂ ਮੰਗਾਇਆ ਜਾਂਦਾ ਹੈ, ਕੀ ਸੋਚਦੇ ਹੋ ਕਿ ਸਾਨੂੰ ਫਿਰ ਜਿਹੜੀ ਸਾਡੀ ਤੇਲ ਬੀਜ ਫਸਲਾਂ ਹੈ ਉਹਨੂੰ ਉਤਸ਼ਾਹਤ ਕਰਨ ਦੀ ਸਰਕਾਰ ਨੂੰ ਲੋੜ ਨਹੀਂ ਹੈ?
ਹੂੰ
ਉਹ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉਹ ਡਬਲਯੂ ਟੀ ਓ ਕਹਿ ਰਿਹਾ ਕਿ ਤੁਸੀਂ ਬਾਹਰ ਤੋਂ ਆਹ ਸਮਾਨ ਲੈਣਾ ਹੈ ਤੇ ਸਾਡੇ ਦੇਸ਼ ਚੋਂ ਤਾਂ ਉਹ ਚੀਜ਼ਾਂ ਪੈਦਾ ਕਰਨ ਵਾਲੀਆਂ ਚੀਜ਼ਾਂ ਸਰਕਾਰ ਨੇ ਬੰਦ ਕਰਾਉਣੀਆਂ, ਤਾਂ ਫਿਰ ਇਹਨੂੰ ਉਤਸ਼ਾਹਤ ਕਿਉਂ ਕਰੇਗੀ ਸਰਕਾਰ?
ਹੂੰ ਹੂੰ
ਇਹ ਅਸੀਂ ਸਮਝਦੇ ਹਾਂ, ਸਾਡੇ ਲੀਡਰ ਸਾਰੇ ਸਮਝਦੇ ਨੇ, ਲੇਕਿਨ ਇਹ ਕਿਸਾਨ ਦੀ ਸਮਝ ਤੋਂ ਵਿਚਾਰੇ ਦੀ ਤੋਂ ਇਹ ਮਤਲਬ ਬਾਹਰ ਦੀ ਗੱਲ ਹੈ। ਸੋ ਮੇਰਾ ਤੁਹਾਡੀ ਗੱਲ ਦਾ ਜਵਾਬ ਇਹ ਸੀਗਾ ਕਿ ਜਿਹੜੇ ਇਹ ਸਮਝਦੇ ਨੇ ਉਹ ਅੱਜ ਲੜਨਾ ਚਾਹੁੰਦੇ ਨੇ।
ਹੂੰ
ਅੱਜ ਇਹ ਲੜਾਈ ਕੌਣ ਆ ਕੌਣ ਆ ਜਿਹੜਾ ਚਾਹੁੰਦਾ ਵੀ ਇਹ ਲੜਾਈ ਜਿੱਤੀ ਨਾ ਜਾਵੇ? ਤੇ ਅੱਜ ਇਸ ਚੱਲਦੀ ਲੜਾਈ ਦੇ ਵਿੱਚ ਇਸ ਅੰਦੋਲਨ ਦੇ ਖਿਲਾਫ ਬਿਆਨਬਾਜ਼ੀ ਕਰਨੀ, ਇਹਨੂੰ ਕਿੱਥੋਂ ਕਿੱਥੋਂ ਤੱਕ ਵਾਜਬ ਸਮਝਦੇ ਆਪਾਂ? ਕਿੰਨੀ ਕੁ ਵਾਜਬੀ ਹੈ?
ਨਹੀਂ, ਤੁਸੀਂ ਉਹਨਾਂ ਲਈ ਵੀ ਬਾਹਾਂ ਖੋਲ ਦੋ ਨਾ, ਡੱਬਵਾਲੀ ਵਾਲਾ ਬਾਰਡਰ ਪਿਆ ਜਾਂ ਹੋਰ ਬਹੁਤ ਸਾਰੇ ਆਈਡੀਆ, ਚਾਹੇ ਇੱਥੇ ਹੀ ਆ ਜਾਣ, ਤੁਸੀਂ ਬਾਹਾਂ ਤਾਂ ਖੋਲੋ ਨਾ।
ਮੈਂ ਹਾਂ ਨਹੀਂ, ਸਾਡੀਆਂ ਬਾਹਾਂ ਦੇਖੋ, ਇਹ ਵੀ ਗੱਲ ਮੈਂ ਕਹਿ ਦਿੰਦਾ,
ਹਾਂ
ਇੱਕ ਉਹਨਾਂ ਨੇ ਪ੍ਰਚਾਰ ਛੱਡਿਆ ਕਿ ਜੀ ਅਸੀਂ ਚਾਹੁੰਦੇ ਸੀਗੇ ਵੀ dallewal ਸਾਡੇ ਵਿੱਚ ਆ ਜੇ।
ਜੀ ਹਾਂ
ਸਾਡੀ ਲਕੀਰ ਕਿਸ ਗੱਲ ਤੇ ਸੀਗੀ ਕਿ ਕੁਝ ਧਿਰਾਂ ਨੇ ਇਹ ਕਹਿਤਾ ਕਿ ਜੇਕਰ ਸਮੁੱਚੀ ਕਿਸਾਨੀ ਦੇ ਸਮੁੱਚੇ ਕਰਜ਼ੇ ਦੀ ਗੱਲ ਕਰਨੀ ਆ ਤਾਂ ਅਸੀਂ ਸੋਚਾਂਗੇ ਵੀ ਅਸੀਂ ਐਸਕੇਐਮ ਨਾਲ ਰਹਿਣਾ ਹੈ ਕਿ ਨਹੀਂ ਰਹਿਣਾ।
ਜੀ, ਹਾਂ
ਜਾਂ ਕੁਝ ਸਵਾਲ ਕੁਝ ਧਿਰਾਂ ਦੇ ਉੱਤੇ ਹੋਰ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ, ਜਿਹਦੇ ਚੋਂ ਐਸਕੇਐਮ ਗੈਰ ਰਾਜਨੀਤਿਕ ਨੇ ਜਨਮ ਲਿਆ, ਜਿਹੜਾ ਅੱਜ ਮੋਰਚਾ ਲਾਈ ਬੈਠਾ ਹੈ।
ਹਾਂ, ਹੂੰ
ਹੁਣ ਜਦੋਂ ਐਸਕੇਐਮ ਗੈਰ ਰਾਜਨੀਤਿਕ ਨੇ ਮੋਰਚਾ ਲਾ ਲਿਆ,
ਹੂੰ
ਉਸ ਵੇਲੇ ਉਹਨਾਂ ਨੇ ਮੇਰੇ ਨਾਲ ਅਪਰੋਚ ਕਰਨ ਦੀ ਗੱਲ ਕੀਤੀ, ਤਾਂ ਮੈਂ ਉਦੋਂ ਵੀ ਉਹਨਾਂ ਨੂੰ ਇਹ ਕਿਹਾ ਕਿ ਲੁਧਿਆਣੇ ਮੈਂ ਬੈਠਾ, ਮੈਂ ਲੁਧਿਆਣੇ ਇੰਨੇ ਵਜੇ ਤੱਕ ਆ, ਆਓ ਆਪਾਂ ਇੱਥੇ ਬਹਿ ਕੇ ਚਰਚਾ ਜਿਹੜਾ ਵੀ ਚਾਹੁੰਦਾ ਇਸ ਵਿਸ਼ੇ ਤੇ ਕਰਨੀ ਹੈ ਕਰ ਲਓ।
ਜੀ, ਜੀ।
ਇਹਦਾ ਪ੍ਰਚਾਰ ਤਾਂ ਇਹ ਕਹਿੰਦੇ ਨੇ ਕਿ ਅਸੀਂ ਕਮੇਟੀ ਬਣਾ ਦੀ, dallewal ਨਾਲ ਗੱਲ ਕਰ ਲਈ, dallewal ਨੇ ਟਾਈਮ ਨਹੀਂ ਦਿੱਤਾ।
ਹੂੰ
ਉਹਨਾਂ ਉਹਨਾਂ ਬੰਦਿਆਂ ਨੂੰ ਪੁੱਛੋ।
ਜੀ
ਆ ਕੱਲ ਆਪਣੇ ਨੇ ਸਤਨਾਮ ਬਹਿਰੂ ਨੇ, ਉਹ ਬਹਿਰੂ ਸਾਹਿਬ ਨੇ ਕੱਲ ਇਹਦਾ ਬਿਆਨ ਦੇ ਕੇ ਸਪਸ਼ਟ ਕਰਤਾ ਕਿ ਸਾਡੀ ਡਿਊਟੀ ਲੱਗੀ ਸੀ dallewal ਨਾਲ ਗੱਲ ਕਰਨ ਦੀ, ਲੇਕਿਨ ਅਸੀਂ ਹੀ ਨਹੀਂ ਮਤਲਬ dallewal ਕੋਲੇ ਗਏ, ਉਹਨੇ ਸਪਸ਼ਟ ਕਰਤਾ।
ਹੂੰ ਜੀ, ਜੀ ਹਾਂ,
ਸੋ ਇਹ ਕੰਡਿਆਂ ਤੋਂ ਘੜੀਸਣ ਵਾਲੀਆਂ ਗੱਲਾਂ ਨੇ। ਅਸੀਂ ਕਦੋਂ ਕਹਿੰਦੇ ਆ ਗੈਰ ਰਾਜਨੀਤਿਕ ਰਹਿ ਕੇ, ਹਾਂ ਜਿਹੜੀ ਰਾਜਨੀਤਿਕ ਪਾਰਟੀਆਂ ਬਣ ਚੁੱਕੀਆਂ ਨੇ, ਉਹ ਜਿਹੜੇ ਰਾਜਨੀਤਿਕ ਧਿਰਾਂ ਨਾਲ, ਰਾਜਨੀਤਿਕ ਪਾਰਟੀਆਂ ਨਾਲ ਪਹਿਲਾਂ ਦਾ ਜਿਸ ਤਰ੍ਹਾਂ ਦਾ ਸਾਡਾ ਇੱਕ ਸਿਧਾਂਤ ਹੈ, ਉਹ ਆ ਕੇ ਮੋਰਚੇ ਦੀ ਸਮਰਥਨ ਦੇ ਵਿੱਚ ਜੇ ਮਗਰ ਬਹਿ ਜਾਂਦੀਆਂ, ਅਸੀਂ ਕਿਉਂ ਕਿਸੇ ਨੂੰ ਕਵਾਂਗੇ ਜੀ?
ਹੂੰ ਹੂੰ ਪਰ ਜਿਹੜੇ ਪਿੱਛੋਂ ਇਹੋ ਜਿਹੇ ਬਿਆਨ ਆ ਰਹੇ ਆ ਵੀ ਉਹ ਸਾਡੇ ਹੁੰਦੇ ਦਿੱਲੀ ਬਾਗੇ ਸੀਗੇ, ਹੁਣ ਦਿੱਲੀ ਜਾ ਕੇ ਦਿਖਾਉਣ, ਜਿਹੜੇ ਅਜਿਹੇ ਬਿਆਨ ਆ ਰਹੇ ਆ ਉਹ ਬਿਆਨਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ ਗੱਲ ਇਹ ਹੈ, ਉਹ ਕੁਝ ਵੀ ਕਰਨ ਜਾਂ ਉਹ ਕੁਝ ਵੀ ਕਹਿਣ, ਮੈਨੂੰ ਲੱਗਦਾ ਇਹਨਾਂ ਦੇ ਉੱਤੇ ਮੈਨੂੰ ਟਿੱਪਣੀ ਕਰਨੀ ਉਚਿਤ ਨਹੀਂ ਇਹਨਾਂ ਹਾਲਾਤਾਂ 'ਚ।
ਹੂੰ ਹੂੰ ਹੂੰ
ਸਰਕਾਰ, ਅਸੀਂ ਕਿੱਥੇ ਖੜੇ ਆ?
ਹੂੰ
ਅਸੀਂ ਇੱਥੇ ਖੜੇ ਆ, ਸਰਕਾਰ ਸਾਡੇ ਨਾਲ ਇੱਥੇ ਗੱਲ ਕਰਨ ਆ ਰਹੀ ਹੈ, ਤਾਂ ਫਿਰ ਮੈਂ ਇਹ ਥਾਪੀਆਂ ਮਾਰੀ ਜਾਵਾਂ ਕਿ ਸਰਕਾਰ ਅਸੀਂ ਤਾਂ ਪੰਜਾਬ 'ਚ ਸੱਦ ਲਈ ਗੱਲਾਂ ਗੱਲਬਾਤ ਕਰਨ ਲਈ।
ਹੂੰ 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 ਹੂੰ
ਇਹ ਗੱਲਾਂ ਬੇਲੋੜੀਆਂ ਹੁੰਦੀਆਂ ਨੇ, ਬੇਤੁਕੀਆਂ ਹੁੰਦੀਆਂ ਨੇ, ਇਹ ਗੱਲਾਂ ਕਰਨ ਦੀ ਲੋੜ ਨਹੀਂ ਹੁੰਦੀ।
ਹੂੰ ਜੀ ਹੂੰ ਹੂੰ ਜੀ।
ਅੰਦੋਲਨ ਹੈ, ਅੰਦੋਲਨ ਅਸੀਂ ਕਰ ਰਹੇ ਹਾਂ। ਹਾਲਾਤ ਅਸੀਂ ਅਸੀਂ ਸਾਡਾ ਮਸਲਾ ਮੰਗਾਂ ਮਨਾਉਣ ਨਾਲ ਹੁੰਦਾ ਹੈ ਜੀ।
ਹੂੰ
ਸਾਡੇ ਕੋਈ ਈਗੋ ਆ ਕਿ ਅਸੀਂ ਉਸ ਥਾਂ ਤੇ ਫਲਾਣੇ ਥਾਂ ਦੇ ਉੱਤੇ ਕਬਜ਼ਾ ਕਰਨਾ ਹੈ, ਕਬਜ਼ਾ ਤਾਂ ਕਿਤੇ ਨਹੀਂ ਕਰਨਾ, ਮਨਾਉਣੀਆਂ ਤਾਂ ਮੰਗਾਂ ਨੇ, ਉੱਥੇ ਜਾ ਕੇ ਵੀ ਇਹ ਮੰਗਾਂ ਮਨਾਉਣੀਆਂ।
ਹੂੰ ਹੂੰ
ਤੇ ਜੇ ਸਾਡੀ ਗੱਲਬਾਤ ਚਰਚਾ ਇੱਥੇ ਚੱਲ ਰਹੀ ਹੈ ਤਾਂ ਇਹਦੇ ਤੇ ਇਹਦੇ ਤੇ ਤੁਸੀਂ ਸਾਰਾ ਆਮ ਸਮਾਜ ਕੀ ਸੋਚੂਗਾ? ਇਹ
ਹੂੰ ਪਰ ਜਿਹੜੀਆਂ ਤੁਸੀਂ ਮੰਗਾਂ ਮਨਾਉਣੀਆਂ, ਜੇ ਉਹ ਤੁਹਾਡੇ ਅਕੋਰਡਿੰਗ ਸਾਰਾ ਓਕੇ ਕਰ ਵੀ ਦਿੰਦੇ ਹੋ, ਤੁਸੀਂ ਕਹਿ ਦਿੰਦੇ ਹੋ ਵੀ ਸਾਰਾ ਡਨ ਹੋ ਗਿਆ, ਤੇ ਜੇ ਉਹਨਾਂ ਨੇ ਕਹਿਤਾ ਵੀ ਇਹਦੇ ਚ ਆਹ ਫਲਾਨੀਆਂ ਕਮੀਆਂ ਆਈਆਂ, ਕੱਲ ਵੀ ਇੱਕ ਬਿਆਨ ਰਾਜੇਵਾਲ ਸਾਹਿਬ ਦੇ ਗਏ ਵੀ ਅਸੀਂ ਫਲਾਨੀ ਚੀਜ਼ ਨੂੰ ਇਸ ਤਾਂ ਕੰਡੈਮ ਕਰ ਦਾਂਗੇ ਜੇ ਐ ਹੋ ਗਿਆ।
ਕੰਡੈਮ ਕਰਦੇ। ਹੁਣ ਹੁਣ ਸੋਚੋ ਗੱਲ, ਹੁਣ ਦਿਮਾਗ, ਤੁਸੀਂ ਤੁਸੀਂ ਪੱਤਰਕਾਰ ਹੋ, ਹੁਣ ਸਰਕਾਰ ਕੁਝ ਦੇਣ ਲੱਗੀ ਸੀ ਨਾ, ਸਰਕਾਰ ਕੁਝ ਸੋਚਣ ਲੱਗੀ ਸੀ ਨਾ, ਉਦੋਂ ਇਹ ਬਿਆਨ ਆਉਣਾ ਕਿੰਨਾ ਕੁ ਉਚਿਤ ਮੰਨਦੇ ਹੋ?
ਹੂੰ ਹੂੰ ਹੂੰ
ਬਸ ਮੈਂ
ਨਹੀਂ, ਸਰਕਾਰ ਕੀ ਦੇਣ ਲੱਗੀ ਸੀ? ਅੰਦਰੋਂ ਤਾਂ ਰਿਪੋਰਟ ਇਹ ਆ ਰਹੀ ਹੈ ਵੀ ਜਦੋਂ ਤੁਸੀਂ ਐਮਐਸਪੀ ਦੀ ਗੱਲ ਕੀਤੀ, ਤੁਹਾਨੂੰ ਪਿਊਸ਼ ਗੋਇਲ ਨੇ ਕਹਿਤਾ ਵੀ ਇੱਕ ਰੁਪਿਆ ਨਹੀਂ ਮਿਲਦਾ।
ਨਹੀਂ, ਜੇ ਤੁਸੀਂ ਜਿਹੜੀ ਮੈਂ ਬੇਨਤੀ ਕਰਦਾ, ਸਾਡੀਆਂ ਗੱਲਾਂ ਬਾਤਾਂ ਜਿੰਨੀਆਂ ਹੋਈਆਂ, ਉਹ ਇਹ ਨਹੀਂ ਹੋਈਆਂ ਵੀ ਉਹਨੇ ਕਹਿ ਵੀ ਇੱਕ ਰੁਪਈਆ ਨਹੀਂ ਮਿਲਦਾ।
ਹੂੰ ਹਾਂ ਹੂੰ
ਉਹਨੇ ਇਹ ਕਿਹਾ ਕਿ ਸਾਨੂੰ ਅਦਰ ਸਟੇਟਾਂ ਨਾਲ ਵੀ ਗੱਲ ਕਰਨੀ ਪੈਣੀ ਹੈ, ਐਮਐਸਪੀ ਦੇ ਉੱਤੇ ਅਸੀਂ ਵਰਕਆਊਟ ਕਰ ਰਹੇ ਹਾਂ, ਸਾਨੂੰ ਕਿੰਨਾ ਬਜਟ ਖਰਚ ਹੋਣਾ ਅਸੀਂ ਉਹਨਾਂ ਮਾਹਰਾਂ ਨਾਲ ਵੀ ਗੱਲ ਕਰਨੀ ਹੈ, ਉਹਦੇ ਸਾਨੂੰ ਕੋਈ ਦਿੱਕਤ ਨਹੀਂ ਹੈ, ਅਸੀਂ ਉਹ ਕਰ ਰਹੇ ਹਾਂ।
ਹਾਂ ਹੂੰ ਹਾਂ ਹਾਂ
ਜਿਹੜੀ ਮੈਂ ਬੇਨਤੀ ਕਰਦਾ, ਕੱਲ ਦਾ ਰੌਲਾ ਪਿਆ, ਮੈਨੂੰ ਨਹੀਂ ਪਤਾ ਹਜੇ, ਮੇਰੇ ਨਾਲ ਸਰਕਾਰ ਦੀ ਕੋਈ ਗੱਲ ਨਹੀਂ ਨਾ ਸਰਕਾਰ ਨੇ ਸਾਨੂੰ ਹਜੇ ਪ੍ਰਪੋਜ਼ਲ ਦਿੱਤੀ ਸੀ ਕਿ ਅਸੀਂ ਮਤਲਬ ਤੁਹਾਨੂੰ ਐਮਐਸਪੀ ਦੀ ਗਰੰਟੀ ਦੇ ਲਈ ਆਰਡੀਨੈਂਸ ਜਾਰੀ ਕਰਾਂਗੇ, ਕੁਝ ਨਹੀਂ ਹੋਇਆ ਸੀ ਸਾਡੇ ਕੋਲੇ ਕੋਈ ਪ੍ਰਪੋਜ਼ਲ ਨਹੀਂ ਸੀ।
ਜੀ, ਹਾਂ ਹਾਂ ਜੀ, ਹੂੰ
ਪਰ ਉਹਨਾਂ ਨੂੰ ਕਿੱਥੋਂ ਪਤਾ ਲੱਗਾ ਵੀ ਸਰਕਾਰ ਮਤਲਬ ਆਰਡੀਨੈਂਸ ਲਿਆ ਸਕਦੀ ਹੈ?
ਨਹੀਂ, ਤੁਸੀਂ ਕੀ ਚਾਹਣਾ ਕਹਿਣਾ ਚਾਹੁੰਦੇ ਹੋ? ਮਤਲਬ ਇਹਦਾ
ਮੈਂ ਇਹ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਜੇਕਰ ਕੁਝ ਦੇਣਾ ਚਾਹੁੰਦੀ ਸੀ, ਆਰਡੀਨੈਂਸ ਲਿਆਉਣਾ ਚਾਹੁੰਦੀ ਸੀ, ਤਾਂ ਉਸ ਆਰਡੀਨੈਂਸ ਦੇ ਸੰਬੰਧ ਚ ਉਹਨਾਂ ਵੱਲੋਂ ਇਹ ਬਿਆਨ ਦੇਣਾ, ਇਹਨੂੰ ਕਿੰਨਾ ਕੁ ਉਚਿਤ ਮੰਨਾਂਗੇ ਆਪਾਂ?
ਹੂੰ ਹਾਂ ਹੂੰ ਜੀ ਨਹੀਂ, ਫਿਰ ਇਹਦਾ ਮਤਲਬ ਤੁਸੀਂ ਇਹ ਸਮਝਦੇ ਵੀ ਉਹਨਾਂ ਨੂੰ ਪਤਾ ਸੀਗਾ?
ਨਹੀਂ, ਮੈਂ ਮੈਂ ਕਹੂੰਗਾ ਕਿ ਇਹਦੇ ਤੇ ਜ਼ਿਆਦਾ ਜ਼ਿਆਦਾ ਟਿੱਪਣੀ ਕਰਨ ਦੀ ਲੋੜ ਨਹੀਂ ਹੈ ਕਿ ਉਹਨਾਂ ਨੂੰ ਪਤਾ ਸੀ ਜਾਂ ਉਹਨਾਂ ਨੂੰ ਨਹੀਂ ਪਤਾ।
ਹੂੰ ਹੂੰ ਹਾਂ
ਮੇਰਾ ਤਾਂ ਸਿਰਫ ਇੰਨਾ ਕਹਿਣ ਦਾ ਭਾਵ ਹੈ ਕਿ ਜੇ ਸਰਕਾਰ, ਅੱਜ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਕਿਸਾਨਾਂ ਦੇ ਹਿਤੈਸ਼ੀ ਜਥੇਬੰਦੀਆਂ ਨੇ, ਤਾਂ ਉਹਨਾਂ ਨੂੰ ਅੱਜ ਜੇ ਕਿਸਾਨਾਂ ਦੇ ਦੀਆਂ ਮੰਗਾਂ ਦੇ ਉੱਤੇ ਸਰਕਾਰ ਨੂੰ ਘੇਰ ਕੇ ਲਿਆ ਰਹੇ ਆ ਕਿਤੇ ਬਹਿ ਕੇ, ਤਾਂ ਸਰਕਾਰ ਨੂੰ ਘੇਰ ਕੇ ਉੱਥੇ ਲਿਆਉਣ ਦੇ ਵਾਸਤੇ ਮਦਦ ਕਰਨੀ ਚਾਹੀਦੀ ਹੈ, ਨਾ ਕਿ ਮਤਲਬ ਸਰਕਾਰ ਨੂੰ ਸਾਥ ਦੇਣਾ ਚਾਹੀਦਾ।
ਹਾਂ ਜੀ, ਹੂੰ ਹੁਣ ਜਿਹੜਾ ਸਰਕਾਰ ਕਹੇਗੀ ਉਹ ਪੰਜ ਸਾਲਾਂ ਵਾਲਾ ਕਹੇਗੀ, ਉਹ ਮੱਕੀ ਤੇ ਕਹੇਗੀ ਜਾਂ ਕਪਾਹ ਤੇ ਕਹੇਗੀ ਜਾਂ ਦਾਲਾਂ ਤੇ ਕਹੇਗੀ ਆ, ਉਹਦੀਆਂ ਕੀ ਸ਼ਰਤਾਂ? ਉਹਦਾ ਹਜੇ ਤਾਂ ਪ੍ਰਸਤਾਵ ਹੀ ਰੱਖਿਆ, ਉਹਦੀਆਂ ਸ਼ਰਤਾਂ ਵੀ ਫਿਰ ਹੋਣਗੀਆਂ ਕੁਆਲਿਟੀ ਚੈੱਕ ਨੂੰ ਲੈ ਕੇ, ਹੋਰ ਬਹੁਤ ਸਾਰੀਆਂ ਚੀਜ਼ਾਂ।
ਨਹੀਂ, ਉਹ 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 ਬਾਕੀ ਗੱਲਾਂ ਬਾਅਦ ਚ ਆਉਣਗੀਆਂ ਹਜੇ ਬਾਕੀ ਸਾਰੀਆਂ, ਲੇਕਿਨ ਜਿਹੜੀਆਂ ਉਹਦੀਆਂ ਗੱਲਾਂ ਆਈਆਂ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹਦੇ 'ਚ ਇਹ ਆ ਕਿ ਇਹ ਕੋਈ ਪ੍ਰਾਈਵੇਟ ਅਦਾਰੇ ਨਾਲ ਕੋਈ ਗੱਲਬਾਤ ਨਹੀਂ ਹੈ।
ਹਾਂ ਹੂੰ ਹੂੰ
ਜਿਵੇਂ ਐਫ ਸੀ ਆਈ ਇੱਕ ਏਜੰਸੀ ਸਮਝ ਲਓ, ਸਰਕਾਰੀ ਹੈ, ਏਜੰਸੀ ਖਰੀਦਦੀ ਹੈ ਐਫ ਸੀ ਆਈ, ਐਫ ਸੀ ਆਈ ਕਣਕ ਖਰੀਦਦੀ ਹੈ, ਐਫ ਸੀ ਆਈ ਝੋਨਾ ਖਰੀਦਦੀ ਹੈ।
ਹਾਂ ਜੀ, ਹਾਂ ਜੀ,
ਉਸੇ ਤਰ੍ਹਾਂ ਕੇਂਦਰ ਦੀਆਂ ਏਜੰਸੀਆਂ ਨੇ, ਸੀ ਸੀ ਆਈ ਉਹ ਨਰਮਾ ਖਰੀਦੇਗੀ, ਉਸੇ ਤਰ੍ਹਾਂ ਕੇਂਦਰ ਦੀ ਏਜੰਸੀ ਹੈ ਨੈਫੈਡ, ਉਹ ਉਹ ਸਾਡੀਆਂ ਫਸਲਾਂ ਖਰੀਦੇਗੀ।
ਹੂੰ ਜੀ, ਜੀ, ਹੂੰ
ਉਹ ਕੇਂਦਰ ਦੀਆਂ ਹੀ ਏਜੰਸੀਆਂ ਨੇ, ਉਹ ਸਾਡੀ ਫਸਲ ਨੂੰ ਖਰੀਦਣਗੀਆਂ।
ਹੂੰ
ਖਰੀਦਣ ਦੇ ਲਈ ਉਹਨਾਂ ਨਾਲ ਗੱਲਬਾਤ ਉਹਨਾਂ ਦੀ ਸਰ ਉਹਨਾਂ ਨੇ ਕਿਹਾ ਸਾਨੂੰ ਲਿਆ ਕੇ, ਜਦੋਂ ਪ੍ਰਪੋਜ਼ਲ ਲਿਆ ਕੇ ਦਿੱਤੀ ਵੀ ਸੁਣਦੀ ਉਹਨਾਂ ਗੱਲ ਹੋਈ, ਲੇਕਿਨ ਹਜੇ ਉਹਨਾਂ ਦੀ ਪ੍ਰਪੋਜ਼ਲ ਆਈ ਹੈ, ਅਸੀਂ ਉਹਦੇ ਨਾਲ ਸਹਿਮਤੀ ਨਹੀਂ ਦਿੱਤੀ ਹਜੇ।
ਹਾਂ ਹੂੰ
ਹਜੇ ਅਸੀਂ ਵਿਚਾਰ ਕਰਾਂਗੇ, ਚਰਚਾ ਕਰਾਂਗੇ, ਦੋਨਾਂ ਫੋਰਮਾਂ 'ਚ ਕਰਾਂਗੇ, ਇਕੱਲੇ ਆਪਦੇ ਫੋਰਮਾਂ ਚਰਚਾ ਨਹੀਂ ਕਰਾਂਗੇ, ਅਸੀਂ ਮਾਹਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਇਹ ਕਿੰਨਾ ਫਾਇਦਾ ਦੇ ਸਕਦੀ ਹੈ ਕਿਸਾਨ ਨੂੰ ਤੇ ਕਿਹੜੇ ਰੂਪ ਦੇ ਵਿੱਚ ਆਵੇ ਤਾਂ ਫਾਇਦਾ ਦੇ ਸਕਦੀ ਹੈ।
ਹੂੰ ਹੂੰ ਆਉਣ ਵਾਲੇ ਦਿਨਾਂ 'ਚ ਚੋਣ ਜਾਬਤਾ ਲੱਗ ਜਾਣਾਗਾ, ਤੁਸੀਂ ਹਜੇ ਰਾਏ ਕਰਨੀ ਹੈ, ਜੇ ਮੰਨਦੇ ਵੀ ਆ ਉਨੀ ਜਲਦੀ ਹੋ ਜੂ ਜਲਦਬਾਜ਼ੀ 'ਚ ਸਾਰਾ ਕੁਝ?
ਨਹੀਂ, ਦੇਖੋ, ਸਾਡੀ ਤਾਂ ਕੋਸ਼ਿਸ਼ ਆ ਵੀ ਇੱਕ ਦਿਨ 'ਚ ਹੀ ਹੋ ਜੇ, ਲੇਕਿਨ ਜਿਹੜੇ ਜੇ ਹੁਣ ਮੰਨ ਲਓ ਅਸੀਂ ਐਡੀ ਕਾਹਲ 'ਚ ਕਹਿ ਦਈਏ ਵੀ ਹਾਂ ਜੀ ਕਰ ਦਿਓ, ਤਾਂ ਹੋ ਸਕਦਾ ਕਿਸਾਨਾਂ ਲਈ ਉਹ ਬੈਨੀਫਿਟ ਦੀ ਦੀ ਚੀਜ਼ ਨਾ ਹੋਵੇ।
ਹੂੰ ਹਾਂਜੀ, ਹੂੰ
ਅਸੀਂ ਉਹਨੂੰ ਕਿਵੇਂ ਦਾ ਕਿਸਾਨਾਂ ਲਈ ਲਾਭਦਾਇਕ ਹੁੰਦਾ ਉਹ, ਉਹਦੇ ਲਈ ਮਾਹਰਾਂ ਨਾਲ ਗੱਲ ਤਾਂ ਕਰਨੀ ਬਹੁਤ ਜ਼ਰੂਰੀ ਹੈ ਨਾ ਜੀ।
ਹਾਂ ਹੂੰ ਹਾਂ, ਇੰਟਰਨੈਟ ਨੂੰ ਲੈ ਕੇ ਕੀ ਗੱਲ ਹੋਈ ਆ? ਪਹਿਲੇ ਦਿਨ ਤੁਸੀਂ ਇਸ ਤੀਸਰੀ ਮੀਟਿੰਗ 'ਚ ਸਾਰਾ ਇੰਟਰਨੈਟ, ਟਵਿੱਟਰ, ਫੇਸਬੁੱਕ ਪੇਜ ਹੀ ਚੱਲੇ। ਹੁਣ ਜਦੋਂ ਕੱਲ ਬਾਹਰ ਆਏ ਹੋ, ਤੁਹਾਡੇ ਵੱਲੋਂ ਕੋਈ ਬਿਆਨ ਨਹੀਂ ਆਇਆ ਸਰਕਾਰ ਵਾਲੇ ਪਾਸਿਓਂ ਜਾਂ ਪੰਜਾਬ ਸਰਕਾਰ ਵਾਲੇ ਪਾਸਿਓਂ ਜ਼ਰੂਰ ਬਿਆਨ ਆਇਆ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਜ਼ਰੂਰ ਗੱਲ ਕੀਤੀ ਹੈ ਵੀ ਹੁਣ ਸੱਤ ਜ਼ਿਲ੍ਹਿਆਂ ਦੇ ਵੱਖੋ ਵੱਖ ਥਾਣਿਆਂ 'ਚ ਫੇਰ ਇੱਕ ਜਿਹੜਾ ਉਹ ਨੋਟੀਫਿਕੇਸ਼ਨ ਆ ਗਿਆ। ਇਹ ਕਿੱਧਰ ਜਾ ਰਿਹਾ? ਇਹ ਤਾਂ ਕੋਈ ਸੁਚੱਜਾ ਨਹੀਂ ਨਾ ਲੱਗ ਰਿਹਾ। ਇੱਕ ਤੁਹਾਡੇ ਨਾਲ ਵਾਅਦਾ ਹੁੰਦਾ ਵੀ ਤੁਹਾਡੇ ਪੇਜ ਓਪਨ ਹੋਣਗੇ, ਉਹ ਤਾਂ ਹੋਰ ਸਗਾਂ ਦੀ ਬੰਦ ਹੋ ਗਏ।
ਦੇਖੋ, ਮੈਂ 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 ਬੇਨਤੀ ਕਰਦਾ, ਅਸੀਂ ਆ ਕੱਲ ਦਾ ਮਨ ਹੀ ਇਹ ਬਣਾਇਆ ਹੋਇਆ ਹੈ ਕਿ ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਜਾ ਰਹੀ ਸੀ, ਉਦੋਂ ਕਿਹੜਾ ਇੰਟਰਨੈਟ ਚੱਲਦਾ ਸੀ?
ਜੀ ਹਾਂ
ਉਦੋਂ ਕਿਹੜੇ ਮਤਲਬ ਇੰਨੇ ਸਾਰੇ ਜਿਹੜੇ ਤੁਸੀਂ ਚੈਨਲ ਫਿਰਦੇ ਹੋ, ਸਾਡੇ ਤੇ ਨਿਗਾਹ ਰੱਖੀ ਫਿਰਦੇ ਨੇ, ਕਿਹੜੇ ਸੀ?
ਜੀ ਹਾਂ।
ਲੇਕਿਨ ਕੀ ਅਸੀਂ ਉਦੋਂ ਇਸ ਚੀਜ਼ ਨੂੰ ਲੈ ਕੇ ਵੀ ਇੰਟਰਨੈਟ ਨਹੀਂ ਚੱਲਦਾ, ਉਹ ਨਹੀਂ ਹੋ ਰਿਹਾ, ਆਹ ਨਹੀਂ ਹੋ ਰਿਹਾ, ਅਸੀਂ ਲੜਾਈ ਛੱਡ ਦਈਏ?
ਹੂੰ
ਲੜਾਈ ਨਹੀਂ ਛੱਡੀ ਜਾ ਸਕਦੀ। ਲੜਾਈ ਅਸੀਂ ਲੜ ਰਹੇ ਸੀ ਤੇ ਲੜ ਰਹੇ ਹਾਂ।
ਨਹੀਂ, ਤੁਹਾਡੇ ਵੱਲੋਂ ਹੀ ਸੀ ਨਾ ਪਹਿਲਾਂ, ਤੁਸੀਂ ਓਪਨਲੀ ਸਾਰਿਆਂ ਨੇ ਕਿਹਾ ਸੀ ਨਾ, ਤਾਂ ਹੀ ਅਸੀਂ ਸਵਾਲ ਪੁੱਛ ਲਿਆ ਤੇ ਤੁਸੀਂ।
ਨਹੀਂ ਉਹ ਨਹੀਂ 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 ਮੈਂ ਮੈਂ ਰਤਨ ਜੀ, ਮੇਰੀ ਬੇਨਤੀ ਹੈ ਕਿ ਜੇ ਸਰਕਾਰ ਸਾਡੀ ਮੰਨ ਲੈਂਦੀ ਤਾਂ ਉਹ ਉਹ ਉਹਦੇ ਅਸੀਂ ਗੁੱਡ ਜਸਟਿਸ ਸੀ, ਲੇਕਿਨ ਅਗਰ ਸਰਕਾਰ ਨੇ ਉਹ ਨਹੀਂ ਮੰਨੀ ਕਿ ਉਹ ਸਰਕਾਰ ਸਾਡੇ ਤੇ ਉਵੇਂ ਜਿਵੇਂ ਟਾਈਟ ਰੱਖਣਾ ਚਾਹੁੰਦੀ ਹੈ ਤੇ ਰੱਖ ਲੈ ਸਰਕਾਰ, ਕੀ ਦਿੱਕਤ ਹੈ?
ਹਾਂ ਹਾਂ ਹੂੰ ਹੂੰ ਤੁਸੀਂ ਲਾਂਭਾ ਦਿੱਤਾ ਸਰਕਾਰ ਨੂੰ।
ਨਹੀਂ, ਮੈਂ ਤਾਂ ਹੁਣ ਲਾਂਭਾ ਦੇਣਾ ਵੀ ਵਾਜਬ ਨਹੀਂ ਸਮਝਦਾ, ਸਰਕਾਰ ਲਾਲੇ ਜ਼ੋਰ ਕਿਹੜਾ ਲਾਉਣਾ ਉਹਦਾ।
ਹੂੰ
ਲੇਕਿਨ ਜੇ ਸਰਕਾਰ ਸਾਡੀਆਂ ਮੰਗਾਂ ਤੇ ਆ ਜੇ ਤਾਂ ਸਾਨੂੰ ਮਤਲਬ ਇਹਦੇ ਨਾਲੋਂ ਅਸੀਂ ਮੰਗਾਂ ਨੂੰ ਪ੍ਰਾਇੋਰਟੀ ਪਹਿਲਾਂ ਦੇਵਾਂਗੇ।
ਹੂੰ ਤੇ ਜੇ ਤੁਹਾਡਾ ਨਹੀਂ ਇਹ ਸਾਰੀ ਸਹਿਮਤੀ ਬਣਦੀ, ਜਿਵੇਂ ਪੰਧੇਰ ਸਾਹਿਬ ਨੇ ਕਹਿਤਾ ਵੀ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਅਸੀਂ ਦਿੱਲੀ ਕੂਚ ਦਾ ਕਰ ਦੇਣਾ, ਫਿਰ ਤੁਹਾਡਾ ਉਹੀ ਐਕਸ਼ਨ ਪਲਾਨ ਰਹੂ?
ਨਹੀਂ, ਦੇਖੋ, ਇਹ ਤਾਂ ਸੁਭਾਵਿਕ ਹੈ ਕਿ ਜੇ ਕਿ ਸਰਕਾਰ ਨੇ ਸਾਡੇ ਨਾਲ ਜਿਹੜੀ ਪ੍ਰਪੋਜ਼ਲ ਦਿੱਤੀ, ਉਹ ਪ੍ਰਪੋਜ਼ਲ ਅਸੀਂ ਚੈੱਕ ਕਰਾਂਗੇ, ਸਰਕਾਰ ਨੂੰ ਮੋੜਵਾਂ ਜਵਾਬ ਦੇਵਾਂਗੇ ਕਿ ਭਾਈ ਇਹਦੇ 'ਚ ਆਹ ਚੀਜ਼ ਸਾਨੂੰ ਐ ਨਹੀਂ ਲੱਗਦੀ, ਇਹਦੇ ਐ ਹੈ।
ਜੀ ਹੂੰ
ਬਾਕੀ ਮੰਗਾਂ ਦੇ ਉੱਤੇ ਸਰਕਾਰ ਦਾ ਕੀ ਪ੍ਰਤੀਕਿਰਿਆ ਆਉਂਦੀ ਹੈ ਉਹ ਮੰਗਾਂਗੇ, ਔਰ ਉਸ ਤੋਂ ਬਾਅਦ ਫਿਰ ਮਤਲਬ ਅਗਰ ਸਰਕਾਰ ਦੀ ਪ੍ਰਤੀਕਿਰਿਆ ਆਉਣ ਤੋਂ ਬਾਅਦ ਹੀ ਅਗਲਾ ਮਤਲਬ ਸਾਡਾ ਹੋਵੇਗਾ, ਉਹ ਸਾਡਾ ਐਜ਼ it ਇਜ਼ ਕਾਇਮ ਹੈ।
ਹੂੰ ਹੂੰ ਮੇਰਾ ਮੇਰਾ ਇੱਕ ਲਾਸਟ ਲਾਸਟ ਸਵਾਲ ਆ, ਜੇ ਤੁਸੀਂ ਅੱਗੇ ਜਾਂਦੇ ਹੋ, ਅਗਵਾਈ ਦੇ ਵਿੱਚ ਕਿਸਾਨ ਆਗੂ ਮੂਹਰੇ ਹੋਣਗੇ ਕਿ ਨੌਜਵਾਨ? ਕਿਉਂਕਿ ਇਸ ਨੂੰ ਲੈ ਕੇ ਵੀ ਬਹੁਤ ਸਾਰੇ ਪੇਜ ਥੱਲੇ ਖਿੱਲਰਨੇ ਲੱਗੇ, ਥੱਲੜੇ ਲੈਵਲ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਆਈਆਂ ਵੀ ਆਪ ਪਿੱਛੇ ਰਹਿ ਜਾਂਦੇ ਨੇ, ਨੌਜਵਾਨ ਮੂਹਰੇ ਚਲੇ ਜਾਂਦੇ ਆ। ਉਸ ਹਿਸਾਬ ਨੂੰ ਜਿਹੜਾ ਇੱਕ ਮਤਲਬ ਡਿਸਪਲਿਨ ਤਰੀਕੇ ਦੇ ਨਾਲ ਅੱਗੇ ਨੂੰ ਵਧਣਾ ਜਾਂ ਅੱਗੇ ਨੂੰ ਕਿਵੇਂ ਤੁਸੀਂ ਜਾਣਾਗਾ, ਜਦੋਂ ਇੰਨੀ ਬੈਰੀਕੇਟਿੰਗ ਹੋਈ ਵੀ ਉੱਪਰੋਂ ਡਰੋਨ ਚੱਲ ਰਿਹਾ, ਜਿਹੜੀ ਸਾਰੀ ਚੀਜ਼ ਆ ਉਹ।
rattan, ਤੁਸੀਂ ਉੱਥੇ ਸੀਗੇ, ਖਨੌਰੀ ਸੀ, ਸਾਡਾ ਜਨਰਲ ਸੈਕਟਰੀ ਕਾਕਾ ਸਿੰਘ ਕੋਟੜਾ ਤੁਹਾਡੇ ਵਿੱਚ ਫਿਰਦਾ ਸੀ, ਠੀਕ ਹੈ।
ਹੂੰ ਖਨੌਰੀ ਜੀ। ਹੂੰ ਬਿਲਕੁਲ।
ਇੱਥੋਂ ਵਾਲੇ ਪੱਤਰਕਾਰਾਂ ਤੋਂ ਪੁੱਛ ਲਿਆ dallewal ਤੇ ਪੰਧੇਰ ਕਿੱਥੇ ਸੀ।
ਹੂੰ
ਬਸ ਇਸੇ ਗੱਲ ਤੋਂ ਤੁਹਾਨੂੰ ਤਸੱਲੀ ਹੋ ਜਾਣੀ ਚਾਹੀਦੀ ਹੈ ਕਿ ਅਸੀਂ ਮੋਰਚੇ ਦੇ ਵਿੱਚ ਨਾਲ ਸੀ ਆਪਦੇ ਜੋ ਨੌਜਵਾਨਾਂ ਦੇ, ਜਾਂ ਅਸੀਂ ਕਿਤੇ ਉਹ ਮਗਰ ਲੁਕੇ ਬੈਠੇ ਸੀ।
ਪੰਜਾਬ ਸਰਕਾਰ ਦਾ ਰਵੱਈਆ, ਇੱਕ ਕਮੈਂਟ ਕਿਹੇ ਜਿਹਾ ਲੱਗ ਰਿਹਾ ਸਾਰੇ ਦੇ? ਕੀ ਉਹ ਵਾਕਿਆ ਦੇ ਵਿੱਚ ਮਤਲਬ ਪੰਜਾਬ ਵਾਲੀ ਉਹ ਭੂਮਿਕਾ ਨਿਭਾ ਰਹੇ ਆ ਮੁੱਖ ਮੰਤਰੀ ਸਾਹਿਬ, ਕਿ ਤੁਹਾਨੂੰ ਸ਼ੱਕੀ ਲੱਗਦਾ?
ਮੈਨੂੰ ਲੱਗਦਾ ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਦੀ ਪੰਜਾਬ ਸਰਕਾਰ ਦੇ ਇਸ ਮੁੱਦੇ ਦੇ ਉੱਤੇ ਟਿੱਪਣੀ ਕਰਨੀ ਉਚਿਤ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਮੈਂ ਫਿਰ ਬੇਨਤੀ ਕਰਾਂ ਕਿ ਲੰਬਾ ਨਾ ਕਰੀਏ ਆਪਾਂ, ਜਿੰਨੀ ਲੰਬੀ ਕਰਾਂਗੇ ਕਿ ਜੇ ਮੈਂ ਟਿੱਪਣੀ ਕਰੂੰਗਾ ਤਾਂ ਟਿੱਪਣੀ ਹੀ ਐਡੀ ਲੰਬੀ ਚਲੀ ਜਾਣੀ ਹੈ।
ਹੂੰ ਕਾਰਨ? ਹੂੰ ਜੀ
ਸੋ ਇਹ ਸਾਡੇ ਕੋਲੇ ਅੱਜ ਮਤਲਬ ਸਾਡੀ ਦੂਜੀਆਂ ਫੋਰਮ ਨਾਲ ਮੀਟਿੰਗ ਹੋਣੀ ਹੈ, ਇਹ ਗੱਲਾਂ ਬਾਕੀ ਕਰਦੇ ਮੈਂ ਫਿਰ ਕਰ ਲਾਂਗੇ।
ਜੀ ਜੀ ਧੰਨਵਾਦ।
ਧੰਨਵਾਦ, ਸ਼ੁਕਰੀਆ।